ਸੱਤ ਸਮੁੰਦਰੋਂ ਪਾਰ ਬਾਬਲ ਨੇ ਧੀ ਤੋਰਤੀ, ਕਰੂ ਕਮਾਈਆਂ ਜਾ ਕੇ ਬਾਬਲ ਨੇ ਰੀਸ ਸੋਚ ਲਈ। ਸੱਤ ਸਮੁੰਦਰੋਂ ਪਾਰ ਬਾਬਲ ਨੇ ਧੀ ਤੋਰਤੀ, ਕਰੂ ਕਮਾਈਆਂ ਜਾ ਕੇ ਬਾਬਲ ਨੇ ਰੀਸ ਸੋਚ ਲਈ। 40 ਲੱਖ ਰੁਪਈਆ ਬਾਬਲ ਨੇ ਧੀ ਤੇ ਲਾਇਆ, ਦੇਸ ਬਾਹਰ ਲੈ ਜਾ ਕੇ ਧੀਏ ਕੀ ਕਮਾਇਆ। 40 ਲੱਖ ਰੁਪਈਆ ਬਾਬਲ ਨੇ ਧੀ ਤੇ ਲਾਇਆ, ਦੇਸ ਬਾਹਰ ਲੈ ਜਾ ਕੇ ਧੀਏ ਕੀ ਕਮਾਇਆ। ਨਾ ਫੀਸਾਂ ਪੂਰੀਆਂ ਆਉਂਦੀਆਂ ਜਾ ਕੇ ਦੇਸ ਬਾਹਰਲੇ, ਹੁਣ ਧੀ ਦਾ ਹਾਲ ਵੀ ਪੁੱਛ ਲੈ ਬਾਬਲ ਇੱਥੇ ਆ ਕੇ। ਹੁਣ ਧੀ ਦਾ ਹਾਲ ਵੀ ਪੁੱਛ ਲੈ ਬਾਬਲ ਇੱਥੇ ਆ ਕੇ। ਰਹਿਣ ਨੂੰ ਹੈ ਨਾ ਥਾਂ ਕੋਈ ਵੀ ਬਾਬਲ, ਉਧਰੋਂ ਗੌਰਮੈਂਟ ਨੇ ਟੈਕਸ ਲਗਾਤੇ। ਕਹੇ ਕੈਨੇਡਾ ਸਰਕਾਰ ਪੜ੍ਹ ਕੇ ਵਾਪਸ ਜਾਓ। 2 ਸਾਲਾਂ ਵਿੱਚ 40 ਲੱਖ ਤਾਂ ਸੁਆਹ ਹੋ ਗਿਆ। PR ਦੀ ਫਾਈਲ ਨਾ ਲੱਗਦੀ ਇੱਥੇ ਬਾਬਲ, PR ਦੀ ਫਾਈਲ ਨਾ ਲੱਗਦੀ ਇੱਥੇ ਬਾਬਲ। ਤੇਰਾ ਫਿਕਰ ਤਾਂ ਬਾਬਲ ਹੁਣ ਵੀ ਓਨਾ ਹੀ ਰਹਿ ਗਿਆ, ਜੇ ਵਿਆਹ ਕਰ ਤੋਰ ਦਿੰਦਾ ਤਾਂ ਸਿਰ ਤੋਂ ਟੈਨਸ਼ਨ ਲਹਿੰਦੀ। ਜੇ ਵਿਆਹ ਕਰ ਤੋਰ ਦਿੰਦਾ ਸਿਰ ਤੋਂ ਤੇਰੇ ਟੈਨਸ਼ਨ ਲਹਿੰਦੀ। ਆਪਣੇ ਘਰ ਤੂੰ ਬੋਚ ਬੋਚ ਕੇ ਰੱਖਿਆ ਬਾਬਲ, ਇੱਥੇ ਤੁਰਨਾ ਪੈਂਦਾ ਮੈਨੂੰ ਕੱਲਿਆਂ ਬਾਬਲ। ਇੱਥੇ ਤੁਰਨਾ ਪੈਂਦਾ ਮੈਨੂੰ ਕੱਲਿਆਂ ਬਾਬਲ। ਕੀ ਕਰਿਆ ਕੈਨੇਡਾ ਸਰਕਾਰੇ, ਕੁਝ ਤਾਂ ਤਰਸ ਤੂੰ ਕਰਦੇ। ਕਰਜ਼ਾ ਚੱਕ ਕੇ ਤੋਰਿਆ ਮੂਲ ਤਾਂ ਵਾਪਸ ਕਰ ਦੇ। ਕਰਜ਼ਾ ਚੱਕ ਕੇ ਤੋਰਿਆ ਮੂਲ ਤਾਂ ਵਾਪਸ ਕਰ ਦੇ। ਕਰਜ਼ੇ ਦੇ ਵਿੱਚ ਡੁੱਬਿਆ ਬਾਬਲ ਤਰਲੇ ਪਾਵੇ, ਸੁਣ ਕੈਨੇਡਾ ਸਰਕਾਰੇ, ਰੂਲ ਤੂੰ ਬਦਲ ਦੇ ਸਾਰੇ। ਧੀ ਮੇਰੀ ਦੀ ਮਿਹਨਤ ਉਸਦੇ ਪੱਲੇ ਪਾ ਦੇ। ਧੀ ਮੇਰੀ ਦੀ ਮਿਹਨਤ ਉਸਦੇ ਪੱਲੇ ਪਾ ਦੇ। ਧੀ ਦਾ ਬਾਬਲ ਅਰਜ਼ ਕਰੇ, PR ਤੂੰ ਧੀ ਨੂੰ ਪਾ ਦੇ। ਨੀ ਕੈਨੇਡਾ ਸਰਕਾਰੇ, ਬਾਬਲ ਮੇਰਾ ਅਰਜ਼ ਕਰੇ, ਤੂੰ ਧੀ ਮੇਰੀ ਨੂੰ PR ਪਾ ਦੇ। ਧੀ ਮੇਰੀ ਨੂੰ PR ਪਾ ਦੇ।